ਟੈਂਡਰ ਲਵਾ ਦਿਓ, 57 ਬੰਦਿਆਂ ਦਾ ਉਹ।
ਮੇਰੇ ਤੋਂ ਪਾਸ ਹੋ ਗਿਆ, ਮੈਂ ਤਾਂ ਕਰਦਾ ਟੈਂਡਰ ਸੁਣਾ, ਮੇਰੇ ਕੋਲ ਆਇਆ ਨਹੀਂ, ਪਾਸ ਹੋ ਗਿਆ।
ਨਹੀਂ ਫਿਰ ਪੀਓ ਸਾਹਿਬ, ਐਸਸੀ ਸਾਹਿਬ ਨੂੰ ਕਹੋ ਉਹਨਾਂ ਦੀ ਆਈਡੀ ਚੋਂ ਕਢਾ ਕੇ ਜਿਹੜਾ ਵੀ ਉਹ ਟੈਂਡਰ ਲਾਓ ਜੀ।
ਜਦੋਂ ਮੈਂ ਇਮੀਡੀਏਟ ਟੈਂਡਰ ਲੱਗਦਾ, ਮੇਰੇ ਕੋਲ ਆਇਆ ਤਾਂ ਸਹੀ।
ਈਓ ਸਾਹਿਬ, ਇੱਕ ਆਹ ਜ਼ਰੂਰ ਕਰੋ ਜੀ, ਈਓ ਸਾਹਿਬ।
ਪ੍ਰਧਾਨ ਜੀ,
ਈਓ, ਇੱਕ ਮਿੰਟ ਜਨਾਬ ਜੀ, ਇੱਕ ਮਿੰਟ। ਈਓ ਸਾਹਿਬ ਜੀ, ਮੈਂ ਜਿਹੜੀ ਬੇਨਤੀ ਕੀਤੀ ਹੈ ਜ਼ਰੂਰ ਕਰੋ ਜੀ। ਮੇਰੇ ਬਾਅਦ 'ਚ ਇੱਕ ਡੈਥ ਹੋਰ ਹੋਈ ਆ, ਵੀ ਕਿਤੇ ਉਹ ਬੰਦਾ ਜਿਹੜਾ ਲੱਗਣਾ ਉਹਦੀ ਜਗ੍ਹਾ ਤੇ ਕਿਤੇ ਹੋਰ ਨਾ ਭੇਜਿਆ ਜਾਵੇ।
ਜੋ ਕਹਿੰਦੇ ਨੂੰ ਕਰ ਦੇਣਾ।
ਨਹੀਂ, ਮੈਨ ਪਾਵਰ ਤਾਂ ਹੁਣ ਆਪਾਂ 33 ਬੰਦੇ ਦਾ ਪਾਇਆ ਵੀ ਐਸਟੀਮੇਟ। ਪ੍ਰਧਾਨ ਜੀ, ਇਹ
ਕੈਂਸਲ ਹੋ ਗਿਆ। ਦੇਖੋ, ਤੁਸੀਂ ਸਾਰੇ ਅਫਸਰ ਸਾਹਿਬਾਨ ਬੈਠੇ ਹੋ, ਸ਼ਹਿਰ ਦੇ ਵਿੱਚ ਉਹ ਹਾਲ ਹੈ, ਸਕੂਲਾਂ ਦੇ ਵਿੱਚ ਬੱਚੇ ਪੜ੍ਹਨ ਨਹੀਂ ਜਾ ਸਕਦੇ, ਇਕੱਲਾ ਕੋਈ ਬੰਦਾ ਨਿਕਲ ਨਹੀਂ ਸਕਦਾ, ਕੁੱਤੇ ਪੜ੍ਹਦੇ ਨੇ। ਤੇ ਆਪਾਂ ਇਹਨੂੰ ਟੈਂਡਰ ਨੂੰ ਕਿਵੇਂ ਸਿਰੇ ਚੜਾਉਣਾ ਤੇ ਕਿੰਨੇ ਦਾ ਟੈਂਡਰ ਹੈ?
ਮੈਂ ਸਰ ਦੱਸਦਾ ਤੁਹਾਨੂੰ, ਇਹ ਟੈਂਡਰ ਜਿਹੜਾ ਹੁਣ ਅਸੀਂ ਲਗਾ ਰਹੇ ਹਾਂ, ਪੂਰੇ ਜ਼ਿਲ੍ਹੇ ਦਾ ਟੈਂਡਰ ਲਗਾ ਰਹੇ ਹਾਂ, ਨਾ ਕਿ ਇਕੱਲਾ ਖੰਨੇ ਦਾ।
ਅੱਛਾ ਜੀ।
ਇਹ 53 ਲੱਖ 10 ਹਜ਼ਾਰ ਦਾ ਟੈਂਡਰ ਹੈ, ਠੀਕ ਹੈ ਜੀ, ਔਰ ਪੂਰੇ ਜ਼ਿਲ੍ਹੇ ਦਾ ਟੈਂਡਰ ਹੈ। ਇਹ ਅਸੀਂ 5 ਤਰੀਕ ਨੂੰ ਟੈਂਡਰ ਖੋਲ੍ਹਣਾ ਸੀਗਾ ਟੈਂਡਰ, ਲੇਕਿਨ ਕਿ ਸਿੰਗਲ ਪਾਰਟੀ ਇਹ ਐਕਸੈਪਟ ਨਹੀਂ ਹੋਇਆ। ਹੁਣ ਦੁਬਾਰਾ ਟੈਂਡਰ ਲਾਇਆ, 6 ਤਰੀਕ ਨੂੰ ਟੈਂਡਰ ਫਿਰ ਖੋਲ੍ਹਿਆ।
ਨਹੀਂ, ਇਹਨੂੰ ਕੋਸ਼ਿਸ਼ ਕਰੋ ਜੀ ਵੀ ਆਪਾਂ ਤੁਸੀਂ ਉਹ ਚੜਾ ਸਕਦੇ ਹੋ ਸਿਰੇ।
ਨਹੀਂ ਸਰ, ਜਿੰਨਾ ਟਾਈਮ ਨਹੀਂ ਨਹੀਂ ਨਹੀਂ
ਮੈਂ ਸੰਦੀਪ ਜੀ ਨੂੰ ਵੀ ਗੋਬਿੰਦਗੜ੍ਹ ਹੋਇਆ ਵਾ, ਸੰਦੀਪ ਨੂੰ ਵੀ ਉੱਥੇ ਵੀ ਉਹਨੂੰ ਕਿਹਾ, ਮੈਂ ਕਿਹਾ ਯਾਰ ਜਿਵੇਂ ਵੀ ਕਰਕੇ ਪਾਰਟੀਆਂ ਨਾਲ ਉਹ ਕਰਾ।
ਨਹੀਂ ਆਗੇ ਪਾਰਟੀ, ਇੱਕ ਪਾਰਟੀ ਗਲਤੀ ਨਾਲ ਇੱਕ ਪਾਰਟੀ ਨਹੀਂ ਪਾਸ ਗਈ, ਆਊਟ ਆਫ ਸਟੇਸ਼ਨ।
ਚਲੋ ਹੋ ਗਿਆ ਜੀ। ਇੱਕ ਮੇਰੀ ਦੂਜੀ ਗੱਲ ਹੈ, ਗੁਰਦਰਸ਼ਨ ਜੀ ਬੈਠੇ ਨੇ।
ਇਹ 6
ਹਾਂ, ਕਰੋ।
ਸੀਵਰੇਜ ਦੇ ਵਿੱਚ ਦੀ ਪਾਈਪਾਂ ਜਾ ਰਹੀਆਂ ਨੇ ਜੀ ਪਾਣੀ ਦੀ, ਮੈਂ ਇਹਨਾਂ ਨੂੰ ਬਕਾਇਦਾ ਦਿਖਾ ਦਿੱਤੀ। ਉਹ ਮੈਨੂੰ ਐਂ ਦੱਸੋ ਵੀ ਮੇਰੇ ਮੋਟਰ ਵੀ ਚੱਲ ਪੈਣੀ ਹੈ ਸਾਡੇ ਵਾੜਾਂ ਦੇ ਵਿੱਚ, ਤੇ ਉਹ ਕਿੱਦਣ ਸਫਾਈ ਹੋਊਗੀ ਸਾਡੀ? ਉਹ ਪਾਈਪਾਂ ਕਦ ਬਾਹਰ ਕੱਢੀਆਂ ਜਾਣ? ਸੀਵਰੇਜ ਦੇ ਵਿੱਚ ਦੀ ਜਾ ਰਹੀਆਂ, ਮੈਂ ਇਹਨਾਂ ਨੂੰ ਦਿਖਾਤੀਆਂ, ਪੁੱਛ ਲਓ, ਮੇਨ ਲਾਈਨ ਦੇ ਵਿੱਚ।
ਇੱਕ ਮਿੰਟ ਸੁਣੋ, ਤੁਹਾਡੇ ਧਿਆਨ
ਜਿੱਦਣ ਹਾਈ ਕੋਰਟ ਤੋਂ ਕੇਸ ਸ਼ੁਰੂ ਹੋਇਆ ਸੀਗਾ, ਉਸ ਦਿਨ ਉਸ ਜਗ੍ਹਾ ਦਾ ਕੀ ਸਟੇਟਸ ਸੀ, ਅੱਜ ਉਸ ਜਗ੍ਹਾ ਦਾ ਕੀ ਸਟੇਟਸ ਹੈ, ਉਹ ਤੇ ਦੱਸੋ ਤੇ ਕੀ ਕਾਰਵਾਈ ਕੀਤੀ ਹੈ ਜੀ ਆਪਾਂ? ਹਾਂ, ਨਹੀਂ ਚੱਲਦਾ ਰਿਹਾ ਜੀ, ਉਹ ਤਾਂ ਮੈਨੂੰ ਵੀ ਆਪਾਂ ਜਵਾਬਦੇਹੀ ਤੋਂ ਨਹੀਂ ਭੱਜੀਦਾ ਜੀ। ਚੱਲ ਰਿਹਾ, ਜਿੱਦਣ ਚੱਲਿਆ ਸੀ ਉੱਥੇ ਮੰਦਰ ਬਣਿਆ ਹੋਇਆ ਸੀ, ਤਿੰਨ ਚਾਰ ਘਰ ਸੀ। ਜਦ ਜਾਂਦੇ ਆ ਰੋਜ਼ ਨਵੀਂ ਦੁਕਾਨ ਨਿਕਲ ਜਾਂਦੀ ਹੈ, ਕਦੇ ਉੱਥੇ ਰੇਤਾ ਪਿਆ, ਕਦੇ ਸੀਮੈਂਟ ਪਿਆ। ਆਪਾਂ ਕੋਈ ਕੰਟੈਂਪਟ ਪਾਈ ਆ ਉਹਨਾਂ ਤੇ? ਨਹੀਂ ਯਾਰ, ਕਮਾਲ ਆ, ਹਾਈ ਕੋਰਟ ਦਾ ਮੈਨੂੰ ਵੀ ਪਤਾ ਹਾਈ ਕੋਰਟ ਆ।
ਗੱਲ ਇਹ ਨਹੀਂ, ਗੱਲ ਉਹਨਾਂ ਦਾ ਕੁਐਸਚਨ ਇਹ ਆ, ਉਹ ਹਾਈ ਕੋਰਟ ਦੀ ਆੜ 'ਚ ਉੱਤੇ ਕਬਜ਼ਾ ਕਰੀ ਆ, ਆਪਾਂ ਕਰਾਈ ਜਾ ਰਹੇ ਆ।
ਆਪਾਂ ਕਰਾਉਣੇ ਆ।
ਆਪਾਂ ਜਵਾਬ ਦੇ ਦਿੱਤੀ ਹੈ ਕੋਈ।
ਆਪਾਂ ਜੇ ਉਹਨਾਂ ਦਾ ਹਾਈ ਕੋਰਟ 'ਚ ਆਪਾਂ ਗਾਹਾਂ ਕਬਜ਼ਾ ਤਾਂ ਨਾ ਹੋਣ ਦਈਏ।
ਇਹਨਾਂ ਤੇ ਕੰਟੈਂਪਟ ਪੈਣੀ ਚਾਹੀਦੀ ਹੈ ਤਾਂ ਹੀ।
ਹੈ ਜੀ, ਤੁਸੀਂ ਕੋਈ ਕੰਟੈਂਪਟ ਪਾਈ ਹੈ ਜੀ? ਨਹੀਂ, ਫਿਰ ਤੁਸੀਂ ਕੰਟੈਂਪਟ ਨਹੀਂ ਪਾਈ। ਇੱਕ ਮਿੰਟ ਭੈਣ, ਮੈਨੂੰ ਕੰਪਲੀਟ ਕਰ ਲੈਣ ਦਿਓ। ਫਿਰ ਈਓ ਸਾਹਿਬ ਇਹਨਾਂ ਤੇ ਵੀ ਕਾਰਵਾਈ ਕਰ ਦਿਓ ਜੀ, ਇਹ ਕਰਦੇ ਕਿਤੇ ਸੁਪਰਡੈਂਟ ਆਪਾਂ ਬਣਾਏ ਕਾਹਦੇ ਲਈ ਨੇ?
ਨਹੀਂ ਜੀ, ਰਹਿ ਕਰੋ।
ਨਹੀਂ ਦੇਖੋ, ਮੈਂ ਉਹ 'ਚ ਪਾਰਟੀ ਤੁਹਾਨੂੰ ਹੀ ਸਪਸ਼ਟ ਆ, ਫਿਰ ਇਹਨਾਂ ਤੇ ਕਾਰਵਾਈ ਕਰ ਦਿਓ ਜੀ।
ਨਹੀਂ, ਚਲੋ ਇੱਕ ਮੌਕਾ ਦਿਓ ਜੀ।
ਉਹ ਮੌਕਾ ਨਹੀਂ ਪ੍ਰਧਾਨ ਜੀ, ਬੰਦਾ ਰੋਜ਼ ਇਨਕਰੋਚਮੈਂਟ ਕਰ ਰਿਹਾ, ਰੋਜ਼ ਉੱਥੇ ਕਬਜ਼ਾ ਕਰ ਰਿਹਾ। ਸਾਡੇ ਏਰੀਏ ਦੇ ਵਿੱਚ ਕੋਈ ਵੀ ਪਾਰਕ ਨਹੀਂ, ਕੋਈ ਕੁਛ ਨਹੀਂ ਹੈਗੀ। ਇੱਕ ਚੀਜ਼ ਸੌਰਟ ਆਊਟ ਹੋ ਜੂਗੀ, ਉੱਥੇ ਕੁਝ ਬਣ ਜੂਗਾ। ਉਹ ਰੋਜ਼ ਇਨਕਰੋਚਮੈਂਟ ਕਰ ਰਹੇ ਨੇ, ਆਪਾਂ ਉਹਨੂੰ ਖੜੇ ਦੇਖ ਰਹੇ ਹਾਂ।
ਬਹੁਤ ਸਾਰੀ ਜਗ੍ਹਾ ਬਲੌਕ ਹੋ ਚੁੱਕੀ ਹੈ, ਇੰਨੀ ਜਗ੍ਹਾ ਹੋ ਚੁੱਕੀ ਹੈ ਕਿ ਉੱਥੋਂ ਦੀ ਮਤਲਬ
ਇਹਦੇ
ਪਏ ਨੇ, ਸੱਤ ਮੌਤਾਂ ਕੈਂਸਰ ਨਾਲ ਹੋ ਚੁੱਕੀਆਂ, ਤੁਸੀਂ ਜ਼ਿੰਮੇਵਾਰ ਹੋ। ਤੁਹਾਡੇ 307 ਦਾ ਪਰਚਾ ਲੱਗਣਾ ਚਾਹੀਦਾ, ਕਮੇਟੀ ਦੇ ਜਿਹੜੇ ਅਫਸਰ ਬਣੇ ਫਿਰਦੇ ਹੋ। ਸੱਤ ਮੌਤਾਂ ਹੋ ਚੁੱਕੀਆਂ ਨੇ ਮੇਰੇ ਵਾਰਡ ਦੇ ਵਿੱਚ ਕੈਂਸਰ ਨਾਲ। ਸ਼ਰਮ ਨਾਲ ਡੁੱਬ ਕੇ ਮਰ ਜਾਵੇ ਇਹੀ ਕਮੇਟੀ। 35 ਸਾਲ ਦਾ ਮੁੰਡਾ ਮਰਿਆ 15 ਤਰੀਕ ਨੂੰ, ਕੌਣ ਜ਼ਿੰਮੇਵਾਰ ਹੈ ਇਹ? ਸਾਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ। ਹਰ ਵਾਰੀ ਕਹਿ ਦਿੰਦੇ ਨੇ ਡੀਸਿਲਟਿੰਗ ਹੁੰਦੀ ਆ, ਪ੍ਰਧਾਨ ਜੀ ਨੂੰ ਕਹਿੰਦੇ, ਪ੍ਰਧਾਨ ਜੀ ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ। ਹੁਣ ਅਸੀਂ ਕਹੀਏ ਕਿਹਨੂੰ, ਦੱਸਤਾ ਦਿਓ ਸਾਨੂੰ ਤੁਸੀਂ।
ਈਓ ਸਾਹਿਬ, ਇਹ ਪ੍ਰੋਬਲਮ ਕੀ ਹੈ? ਇਹ ਤਾਂ ਕੱਦੀ ਪ੍ਰੋਬਲਮ ਚੱਲਦੀ ਹੈ, ਇਹ ਤਾਂ ਪ੍ਰੋਬਲਮ ਕੱਦੀ।
ਸੱਤ ਮੌਤਾਂ ਹੋ ਚੁੱਕੀਆਂ ਨੇ, ਸੱਤ ਮੌਤਾਂ ਜੀ। ਦੋ ਪੀੜਤ ਨੇ ਜਿਹੜੇ ਮਰਨ ਦੇ ਕਿਨਾਰੇ ਪਏ ਨੇ।
ਈਓ ਸਾਹਿਬ, ਜੀ, ਮਹੀਨੇ ਤੋਂ ਵੱਧ ਹੋ ਚੱਲਿਆ ਪ੍ਰੋਬਲਮ ਚੱਲਦੀ
ਸੱਤ ਮੌਤਾਂ ਹੋ ਚੁੱਕੀਆਂ ਨੇ। ਕੋਈ ਹੱਲ, ਕੋਈ ਸੁਣਵਾਈ ਹੈ ਨਹੀਂ ਜੀ। ਰਿਜ਼ਾਈਨ ਦੇ ਕੇ ਤੁਸੀਂ ਬੈਠ ਜਾਓ ਪਤਾ ਘਰੇ, ਸਾਨੂੰ ਕੀ ਲੋੜ ਹੈ ਇਹ ਅਫਸਰਾਂ ਦੀ ਉਰੇ?
ਉਹ ਨਾਗਪਾਲ ਜੀ ਦਾ ਬਾੜ
ਆਹ ਕੀ ਹਾਲਾਤ ਆ? ਸੱਤ ਮੌਤਾਂ, ਦੋ ਪੀੜਤ ਬੈਠੇ ਨੇ। ਮੈਡਮ ਜੀ, ਤੁਸੀਂ ਤਾਂ ਰੋਜ਼ ਕਹਿੰਦੇ ਹੋ, ਇਹ ਹਾਲਾਤ ਤਾਂ ਦੱਸੋ ਕੀ ਹੈ ਇਹਦਾ ਸੋਲੂਸ਼ਨ ਤਾਂ ਦੱਸੋ ਕੀ ਆ। ਮਾਰਚ ਮੀਟਿੰਗ ਹੋਈ, ਮਾਰਚ ਤੋਂ ਬਾਅਦ ਤੁਸੀਂ ਕਹਿੰਦੇ ਹੋ ਵੀ ਐਸਟੀਮੇਟ ਮੈਂ ਬਣਾਉਣਾ, ਐਸਟੀਮੇਟ ਮੈਂ ਬਣਾਉਣਾ। ਮੈਨੂੰ ਦੱਸੋ ਤੁਸੀਂ, ਤੁਹਾਡਾ ਐਸਟੀਮੇਟ ਨਹੀਂ ਹੈ, 2-3 ਮਹੀਨੇ ਚ ਐਸਟੀਮੇਟ ਹੁੰਦਾ ਤਾਂ ਹੱਲ ਕੀ ਹੋਊਗਾ ਇਹਦਾ ਕਮੇਟੀ ਦਾ?
नहीं, सीवरेज बोर्ड वालों ने एस्टिमेट बनाना है, वो आई नहीं।
ਮੈਡਮ, ਡਿਊਟੀ ਮੇਰੀ ਆ, ਉਹ ਤੁਹਾਡੀ ਡਿਊਟੀ ਆ ਨਾ ਜੀ।
वो सीवरेज बोर्ड के जेई की है।
ਹਾਲਾਤ ਤਾਂ ਦੇਖੋ ਕੀ ਹੋਏ ਪਏ ਨੇ, ਸੱਤ ਮੌਤਾਂ ਹੋ ਚੁੱਕੀਆਂ ਨੇ ਜੀ।
रोज टैंकर जाते हैं।
ਜਿਹਦਾ ਮਰਦਾ ਉਹਨੂੰ ਪਤਾ ਲੱਗਦਾ, ਉਹਦਾ ਤੁਸੀਂ ਬੈਠੇ ਹੋ।
रोज दो टैंकर
ਦੋ ਪੀੜਤ ਪਏ ਨੇ, ਮਰਨ ਦੇ ਕਿਨਾਰੇ ਪਏ ਨੇ।
इवन संडे भी आपके
ਤੁਹਾਨੂੰ ਬਿਲਕੁਲ ਬਿਲਕੁਲ ਸ਼ਰਮ ਹੈ ਨਹੀਂ ਗੀ, ਕਿਸੇ ਨੂੰ ਕੋਈ ਸ਼ਰਮ ਨਹੀਂ ਹੈਗੀ।
सविता मैम, मेरी एक मिनट बात सुनो, ठीक है?
ਕਿਸੇ ਨੂੰ ਕੋਈ ਸ਼ਰਮ ਨਹੀਂ ਹੈਗੀ।
जो बात कह रहे हैं ना, 15 दिन डिस्पोजल पे दिक्कत रही, किसकी वो रिस्पॉन्सिबिलिटी है? कौन जाएगा वहां पे इंस्पेक्शन पे? अगर कोई नहीं आ रहा, एक बंदा काम नहीं कर, मेरी बात सुनो, टैंकर वाला कोई सोल्यूशन नहीं है, मैनुअल काम से कोई सोल्यूशन नहीं है। मैंने पहले भी एक बार दफा कहा था, डिस्पोजल पे अगर दिक्कत आती है,
पाइप फट गई थी तो फिर वो रिपेयर हुई है।
अगर आपसे ऊपर की बात है तो आपका फर्ज है उनको बताना। हमारे उस एरिया में जब जब डिस्पोजल पे दिक्कत आती है, सबसे ज्यादा वहां पे परेशानी आती है, जो भी डाउन एरिया है।
सर, जो सर, मेरी भी बात सुनिए ना।
तो ये क्यों हाँ।
उसकी पाइप फटी थी तो ठीक हुई है, मोटर खराब हुई थी तो वो आज लगाने आए हैं, सारा कुछ हो रहा है।
हाँ जी, अब पहले फोटो।
अब डीसी जो वही तो मैं इनको स्पेशली बुला के कहा ना कि जेई सीवरेज बोर्ड को बुलाइए। अब बब्बू एमसी जी ने एफर्ट किया, जेई सीवरेज बोर्ड को बुलाया, मौका देखा, जो उनका काम है वो तो उन्होंने मौका दे के एस्टिमेट।